ਸਤਿ ਸ਼੍ਰੀ ਅਕਾਲ। ਨਵਰੀਤ ਹੈ? ਕਿੱਥੋਂ, ਕਿਹੜਾ ਪਿੰਡ ਹੈ?
ਜੋਗਾ ਸਿੰਘ।
ਜੋਗਰਲਾ।
ਹਾਂਜੀ।
ਅੱਛਾ, ਸੈਨ ਰਮਨਦੀਪ।
ਹਾਂਜੀ ਸਰ।
SSF ਚ ਹੈ ਨਾ? ਕੀ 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 ਹੈ ਇਹਦੇ ਚ ਹੁਣ ਦਿਖਾਓਗੇ?
ਇਹਦੇ ਵਿੱਚ ਸਟ੍ਰੈਚਰ ਹੈ ਸਰ।
ਖੋਲੋ।
ਇਹ ਸਟ੍ਰੈਚਰ ਹੈ ਸਰ।
ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਹੋ ਗਿਆ
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਜ਼ਖਮੀ ਹੋ ਗਿਆ ਸਰ।
ਤਾਂ ਇਹਦੇ ਤੇ ਪਾ ਕੇ ਤੁਸੀਂ।
ਹਾਂਜੀ ਸਰ, ਇਹਦੇ ਵਿੱਚ ਪਾ ਕੇ
ਤੇ
ਆਹ ਕੈਂਪਰ ਹੈ ਸਰ।
ਫਿਰ ਫਸਟ ਏਡ,
ਹਾਂਜੀ ਸਰ,
ਫਸਟ ਏਡ। ਅੱਛਾ, ਇਹਦੇ ਚ ਕੀ ਕੀ ਹੈ?
ਹਾਂਜੀ ਸਰ।
ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਪੇਨ ਕਿਲਰਸ ਨਾ।
ਕਾਟਨ ਸਰ, ਡੈਟੋਲ ਹੈ ਸਰ, ਇਹ ਕੈਂਚੀ ਹੈ ਸਰ, ਪੱਟੀ ਹੈ, ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ, ਆਹ ਪੱਟੀ ਹਾਂਜੀ ਹਾਂਜੀ ਸਰ।
ਓਕੇ।
ਆਹ ਸੀਗੇ ਸਰ, ਆਹ ਵੱਖਰੇ ਰੱਖੇ ਹੋਏ ਜੀ।
ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ,
ਹਾਂਜੀ ਸਰ।
ਹਾਂਜੀ ਸਰ।
ਹੈ ਨਾ?
ਹਾਂਜੀ।
ਹਾਂਜੀ ਹਾਂਜੀ
ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ 15-20 ਹੋ ਗਏ ਜੀ।
15-20 ਇਸੇ ਸੜਕ ਤੇ ਹੀ ਤੁਹਾਡੇ ਏਰੀਏ 'ਚ ਹੀ, ਮਤਲਬ 30 ਕਿਲੋਮੀਟਰ ਦਾ ਏਰੀਆ ਨਾ?
ਹਾਂਜੀ, ਸਾਡੇ ਏਰੀਏ ਸਰ। 22 ਕਿਲੋਮੀਟਰ ਸਾਡਾ।
ਹਾਂਜੀ ਹਾਂਜੀ ਸਰ, 22 ਕਿਲੋਮੀਟਰ ਸਰ।
22 ਹੈ, 22 ਹੈ।
ਹਾਂਜੀ,
ਅੱਛਾ, ਤੇ 15-20 ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਾਂਜੀ, ਹਸਪਤਾਲ ਹੀ ਪਹੁੰਚ ਗਏ ਸਰ।
ਹਸਪਤਾਲ ਪਹੁੰਚਾਉਣੇ ਸਰ,
ਜਿਹੜੇ ਇਹਦੇ ਘੱਟ ਸੀਗਾ ਉਹਨਾਂ ਤੁਰਤ ਪੈਰੀ ਉਹ ਕਰਤਾ, ਜਿਹਨਾਂ ਜ਼ਿਆਦਾ ਸੀ ਉਹਨਾਂ ਹਸਪੀਟਲ ਟ੍ਰੀਟਮੈਂਟ ਕਰਾਤਾ ਜੀ।
ਉਹਨਾਂ ਨੂੰ ਨਾਲ ਟ੍ਰੀਟਮੈਂਟ ਦੇ ਕੇ ਸਰ ਨਾਲ ਦੇ ਨਾਲ ਦੂਜੇ ਕਰ ਦਿੰਦੇ ਜੀ।
ਅੱਜ ਜ਼ਿਆਦਾ ਸੀ ਫਿਰ।
ਹਾਂ, ਉਹਨਾਂ ਨੂੰ ਹਸਪੀਟਲ ਆਤਾ।
ਹਾਂਜੀ
ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਹੈ, ਜਾਂ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ।
ਹਾਂਜੀ ਹਾਂਜੀ, ਸਾਈਡ 'ਤੇ ਕਰਦੇ ਸਰ। ਜੇ ਉਹਨਾਂ ਦਾ ਕੋਈ ਹੈਗਾ ਨਾਲ ਉਹਨਾਂ ਦੀ ਹੈਲਪ ਕਰਦੇ ਆ ਜੀ।
ਹਾਂ,
ਹਾਂਜੀ, ਜੋ ਕਿ ਜਿਸ ਦਾ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਚੇਂਜ ਕਰਾਈਦਾ ਇਹਦਾ ਜੀ, ਤੇ ਰੋਡ ਕਲੀਅਰ ਕਰਕੇ ਰੱਖਦੇ ਸਰ।
ਅੱਛਾ, ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ।
ਹਾਂਜੀ ਸਰ, ਹਾਂਜੀ
ਤੇ ਤੁਸੀਂ ਇੱਕ ਮਤਲਬ ਨਵੇਂ ਭਰਤੀ ਹੋਏ ਹੋ ਇਸ ਨਾ?
ਹਾਂਜੀ ਸਰ, ਨਵੇਂ।
ਹਾਂ, ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ, ਕਪੂਰਥਲੇ।
ਵੈਰੀ ਗੁੱਡ। ਖੁਸ਼ ਹੋ ਕੰਮ ਤੋਂ?
ਹਾਂਜੀ ਸਰ,
ਹਾਂਜੀ ਸਰ, ਬਹੁਤ ਖੁਸ਼ ਹਾਂ।
ਨਵੀਆਂ ਗੱਡੀਆਂ ਨੇ ਦੇਖੋ,
ਹਾਂਜੀ ਹਾਂਜੀ ਸਰ,
ਹਾਂਜੀ ਸਰ।
ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ?
ਹਾਂਜੀ ਹਾਂਜੀ ਸਰ,
ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕੰਮ ਸੀਗਾ ਸਰ।
ਨਹੀਂ ਚਲੋ, ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ। ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਦੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਬੈਟਰ ਹੈ ਜੀ। ਉਹ ਨਹੀਂ ਸਰ।
22 ਕਿਲੋਮੀਟਰ ਤੇ ਤੁਹਾਡਾ ਰੇਡੀਅਸ।
ਹਾਂਜੀ,
ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ, ਕੋਈ ਤਾਕੀ ਵੱਢਣੀ ਪੈ ਜੇ, ਉਹ ਹਜੇ ਹੈ ਨਹੀਂ,
ਉਹ ਸਰ ਹੈ ਨਹੀਂ ਜੀ, ਆਇਆ ਨਹੀਂ ਸਰ।
ਆਉਣਾ ਜੀ ਉਹ ਕਟਰ
ਅੱਜ
ਇਹ
ਵਗੈਰਾ ਸਰ
ਕਟਰਾ ਹੋਊਗਾ।
ਕਟਰ ਵਗੈਰਾ ਸਰ ਆਉਣੇ ਆ ਸਰ ਜੀ।
ਆਉਣਾ ਜੀ।
ਅੱਛਾ, ਬੈਟਰੀ ਹੈ, ਬੈਟਰੀ ਹੈਗੀ ਹੈ ਨਾ।
ਹਾਂਜੀ ਸਰ, ਬੈਟਰੀ ਵੀ ਰੱਖੀ ਹੈ ਸਰ, ਉਹ ਦੋ ਰੱਖੇ ਹੋਏ ਨੇ ਸਰ ਸਾਡੇ ਕੋਲ, ਇੱਕ ਆਪਣੇ ਕੋਲ ਹੈਗੀ ਹੈ।
ਤੇ ਤੁਹਾਡੇ ਕੈਮਰਾ ਵੀ ਹੈ ਗੱਡੀ 'ਚ ਨਾ?
ਹਾਂਜੀ ਸਰ।
ਹਾਂਜੀ ਸਰ, ਲੱਗਿਆ ਹੋਇਆ ਜੀ।
ਕਿੱਥੇ ਲੱਗਿਆ?
ਆ ਬੋਲ ਲੱਗਿਆ।
ਅੱਛਾ,
ਹਾਂਜੀ ਸਰ।
ਸਟਾਰਟ ਕਰਦੇ ਚੱਲ ਪੈਂਦਾ ਜੀ ਜਦੋਂ ਗੱਡੀ
ਅੱਛਾ
ਜੋ ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ ਚੱਲ ਪੈਂਦਾ ਜੀ।
ਆਨ ਹੋ ਜਾਂਦੀ ਆ, ਨਾਲ ਦੀ ਨਾਲ ਆਨ ਹੋ ਜਾਂਦਾ ਜੀ।
ਅੱਛਾ, ਸ਼ੋਲਡਰ ਕੈਮਰਾ ਕਿੱਥੇ ਹੈ?
ਆਹ ਸਰ
ਅੱਛਾ, ਆ ਸੀਗਾ,
ਆਹ ਸੀਗਾ ਸਰ, ਆਹ ਸੀਗਾ ਜੀ।
ਹਾਂਜੀ ਸਰ, 24 ਘੰਟੇ।
ਇਹ ਹਰ ਵਕਤ ਲੱਗਿਆ ਰਹਿੰਦਾ ਹੈ।
ਹਾਂਜੀ ਸਰ।
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਜਾਂ ਕੋਈ ਹੈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਕਮਾਲ, ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ
ਨਹੀਂ ਨਹੀਂ ਸਰ।
ਕੋਈ ਸੁਝਾਅ ਦੇ ਦਿਓ ਨਾ।
ਸਰ, ਕੋਈ ਨਹੀਂ ਆਇਆ ਜੀ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹਨਾ, ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ।
ਹਾਂਜੀ ਹਾਂਜੀ ਸਰ। ਹਾਂਜੀ ਸਰ।
ਤੇ ਰੋਜ਼, ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ। ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹਨਾ। ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹਨਾ। ਐਂ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜ੍ਹੇ ਹਾਂ।
ਹਾਂਜੀ
6000 ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ 1
ਹਾਂਜੀ ਸਰ।
ਹਾਂਜੀ।
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ 6000 ਚੋਂ ਆਪਾਂ 3000 ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ, ਹਨਾ।
ਹਾਂਜੀ
ਤੇ ਨਾਲੇ ਥੋੜ੍ਹਾ ਦੂਜੀ ਪੁਲਿਸ ਤੋਂ ਥੋੜ੍ਹਾ ਜਿਹਾ ਟੈਨਸ਼ਨ ਘੱਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਹੀ ਦੇਖਣਾ ਪੈਂਦਾ, ਹੈ ਨਾ।
ਹਾਂਜੀ
ਤੇ ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ?
ਨਹੀਂ ਸਰ, ਸ਼ਿਫਟਾਂ ਤਾਂ ਜੀ
ਸਰ।
ਸ਼ਿਫਟਾਂ
ਸਵੇਰ 6 ਵਜੇ ਸਰ, ਸਵੇਰ 6 ਵਜੇ ਤੋਂ 2 ਵਜੇ ਤੱਕ ਜੀ ਸਰ, 2 ਵਜੇ ਤੋਂ 10 ਸਰ, 10 ਤੋਂ 6
8-8 ਘੰਟੇ ਦੀ ਸ਼ਿਫਟ ਹੈ ਜੀ।
ਉਹ ਅਲੱਗ ਆ ਜਾਂਦੇ ਨੇ।
ਅਲੱਗ ਆ ਜੀ ਸਰ।
ਹਾਂਜੀ ਹਾਂਜੀ
ਹੁਣ ਹੋਰ ਕਰ ਰਹੇ ਆ ਭਰਤੀ, ਨਵੇਂ ਕਰ ਰਹੇ ਆ। ਹਜੇ ਤਾਂ ਤੁਸੀਂ 1500 ਹੀ ਹੋ, ਹੁਣ 5000 ਕਰਾਂਗੇ।
ਹਾਂਜੀ ਠੀਕ ਹੈ।
ਤੇ ਹੋਰ ਬਹੁਤ ਬਹੁਤ ਵਧੀਆ।